Meharban Gill dairy farm ਦੇ ਸਾਰੇ ਵੀਰਾਂ ਦਾ ਧੰਨਵਾਦ। ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਜ਼ਿਲ੍ਹਾ ਅੰਮ੍ਰਿਤਸਰ ਆ, ਪਿੰਡ ਭੱਟੀ ਗਿਆ। ਸੋ ਉੱਥੋਂ ਆਪਾਂ ਤੁਹਾਡੀ ਇਹ ਵੀਡੀਓ ਲੈ ਕੇ ਆਏ ਆ। ਬਾਕੀ ਸਾਰੇ ਮੇਰੇ ਵੀਰਾਂ ਨੂੰ ਰਿਕੁਐਸਟ ਆ ਕਿ ਜਿਹੜੇ ਮੇਰੇ ਵੀਰ ਨਵੇਂ ਚੈਨਲ ਨਾਲ ਜੁੜੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨ, ਤਾਂ ਕਿ ਆਪਾਂ ਹੋਰ ਵੀ ਗਾਵਾਂ ਮੱਝਾਂ ਦੀਆਂ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚ ਸਕੀਏ। ਸੋ ਅੱਜ ਆਪਾਂ ਨੀਲੀ ਦੀ ਝੋਟੀ ਲੈ ਗਏ ਆ ਤੁਹਾਡੇ ਵਾਸਤੇ, ਦੂਸਰਾ ਸੂਆ ਸੂੰਦੀ ਆ, ਵਜਨਦਾਰ ਆ। ਸੋ ਚੌਦਾਂ ਪੰਦਰਾਂ ਦਿਨ ਦੀ ਕੱਚੀ ਆ। ਬਾਕੀ ਥਣ ਭਾਂਡੇ ਦੀ ਸਾਫ਼ ਆ, ਵਧੀਆ ਕੁਆਲਿਟੀ ਦੇ ਵਿੱਚ ਵੇਖ ਸਕਦੇ ਜੇ। ਬਾਕੀ ਤੁਹਾਡੇ ਸਾਹਮਣੇ ਵੇਖ ਸਕਦੇ ਜੇ, ਸਿੰਗੀ ਸੁੰਗੀ ਬਹੁਤ ਵਧੀਆ ਵਾ। ਬਾਕੀ ਰੇਟ ਜਿਹਾ ਜੋ ਰੱਖਿਆ ਗਿਆ ਵਾ ਅਠਾਹਠ ਹਜ਼ਾਰ ਰੱਖਿਆ ਗਿਆ ਵਾ। ਬਹੁਤ ਛੋਟੇ ਮੁੱਲ ਦੀ ਵਧੀਆ ਝੋਟੀ ਅੱਜ ਤੁਹਾਡੇ ਲਈ ਲੈ ਕੇ ਆਏ ਆ। ਸੋ ਸਾਰੇ ਮੇਰੇ ਵੀਰਾਂ ਨੂੰ ਪਸੰਦ ਹੋਊਗੀ, ਮਿਹਰਬਾਨੀ।